ਅੱਜ ਆਪਾਂ ਇੱਕ ਵੱਖਰੇ ਅਤੇ ਬਹੁਤ ਹੀ ਇੰਟਰਸਟਿੰਗ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਸਾਡੀ ਧਰਤੀ ਦਾ ਜਨਮ ਇੱਕ ਵਿਸਫੋਟਕ ਮਹਾ ਧਮਾਕੇ ਨਾਲ ਹੋਇਆ ਸੀ? 4.5 ਅਰਬ ਸਾਲ ਪਹਿਲਾਂ ਧਰਤੀ ਇੱਕ ਅੱਗ ਦਾ ਗੋਲਾ ਸੀ। ਫਿਰ ਇਹ ਜੀਵਨ ਦਾ ਘਰ ਕਿਵੇਂ ਬਣਿਆ? ਆਪਾਂ ਅਗਲੇ 15-16 ਮਿੰਟਾਂ ਵਿੱਚ ਧਰਤੀ ਦੇ 450 ਸਾਲ ਕਰੋੜ ਦੇ ਸਫ਼ਰ ਨੂੰ ਜੀਣ ਵਾਲੇ ਹਾਂ, ਜਾਂ ਕਹਿ ਲਓ ਕਿ ਦੇਖਣ ਵਾਲੇ ਹਾਂ।
ਸੋ ਕਿਵੇਂ ਧਰਤੀ ਹੋਂਦ ਵਿੱਚ ਆਈ ਤੇ ਕਿਵੇਂ ਇਸ ਤੇ ਜੀਵਨ ਪਨਪਿਆ, ਸੋ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਦਿਮਾਗ ਵਿੱਚ ਕਦੇ ਨਾ ਕਦੇ ਆਈਆਂ ਹੋਣਗੀਆਂ, ਉਹਨਾਂ ਸਾਰੀਆਂ ਬਾਰੇ ਆਪਾਂ ਗੱਲ ਕਰਾਂਗੇ। ਸੋ ਕਹਿਣ ਦਾ ਭਾਵ ਕਿ ਬਹੁਤ ਹੀ ਇੰਟਰਸਟਿੰਗ ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਬ੍ਰਹਿਮੰਡ ਦੀ ਸ਼ੁਰੂਆਤ big bang ਥਿਊਰੀ ਨਾਲ ਹੋਈ ਸੀ ਤੇ ਇਹੀ ਅੱਜ ਤੱਕ ਅਸੀਂ ਕਿਤਾਬਾਂ ਵਿੱਚ ਪੜ੍ਹਿਆ ਤੇ ਸੁਣਿਆ ਹੈ। ਉਸ ਤੋਂ ਬਾਅਦ ਸਪੇਸ ਵਿੱਚ ਸੂਰਜ, ਚੰਦ, ਗ੍ਰਹਿ, ਤਾਰੇ, ਗੈਲੈਕਸੀ, ਯੂਨੀਵਰਸ ਤੇ ਹੋਰ ਬਹੁਤ ਕੁਝ ਹੋਂਦ ਵਿੱਚ ਆਇਆ। ਇਸ ਤੋਂ ਬਾਅਦ ਹੀ ਸਾਡੀ ਧਰਤੀ ਦੀ ਉਤਪਤੀ ਹੋਈ। ਪਰ ਧਰਤੀ ਸ਼ੁਰੂ ਵਿੱਚ ਅੱਜ ਦੇ ਸਮੇਂ ਵਾਲੀ ਧਰਤੀ ਨਹੀਂ ਸੀ। ਸੋ ਅੱਜ ਜਿਸ ਜਗ੍ਹਾ ਤੇ ਸਾਡਾ ਸੌਰ ਮੰਡਲ ਹੈ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਗੈਸ ਦੇ ਬੱਦਲ ਹੁੰਦੇ ਸੀ ਤੇ ਇਹਨਾਂ ਬੱਦਲਾਂ ਵਿੱਚ ਇੱਕ ਤਾਰਾ ਸੀ ਜਿਸ ਦੀ ਸਮੇਂ ਦੇ ਨਾਲ-ਨਾਲ ਊਰਜਾ ਘਟਣ ਲੱਗੀ ਤੇ ਉਸ ਵਿੱਚ ਬਹੁਤ ਵੱਡਾ ਵਿਸਫੋਟ ਹੋ ਗਿਆ। ਉਸ ਦੀ ਧੂੜ ਮਿੱਟੀ ਉਲਕਾ ਪਿੰਡ ਦੇ ਵੱਡੇ-ਵੱਡੇ ਪੱਥਰ ਬਣ ਗਏ ਤੇ ਪੱਥਰ ਬਣਨ ਕਰਕੇ ਦਬਾਅ ਬਣਨ ਤੇ ਇਹਨਾਂ ਪੱਥਰਾਂ ਵਿੱਚ ਰੇਡੀਓ ਐਕਟਿਵ ਸੈਲਸ ਦਾ ਨਿਰਮਾਣ ਹੋਣਾ ਸ਼ੁਰੂ ਹੋ ਗਿਆ,
ਜਿਸ ਕਰਕੇ ਪੱਥਰਾਂ ਵਿੱਚ ਗ੍ਰੈਵਿਟੀ ਬਣਨੀ ਸ਼ੁਰੂ ਹੋ ਗਈ।
ਤੇ ਗ੍ਰੈਵਿਟੀ ਬਣਨ ਕਰਕੇ ਹੀਲੀਅਮ ਤੇ ਹਾਈਡਰੋਜਨ ਇਕੱਠੇ ਹੋਣੇ ਸ਼ੁਰੂ ਹੋ ਗਏ। ਇਹਨਾਂ ਦੇ ਇਕੱਠੇ ਹੋਣ ਕਰਕੇ ਬਹੁਤ ਜ਼ਿਆਦਾ ਗਰਮੀ ਬਣੀ ਤੇ ਇੱਕ ਵੱਡਾ ਵਿਸਫੋਟ ਹੋਇਆ। ਇਸ ਵਿਸਫੋਟ ਤੋਂ ਬਾਅਦ ਹੀ ਸੂਰਜ ਦਾ ਜਨਮ ਹੋਇਆ ਤੇ ਜਿਹੜੇ ਉਲਕਾ ਪਿੰਡ ਬ੍ਰਹਿਮੰਡ ਵਿੱਚ ਫੈਲ ਗਏ ਸੀ, ਉਹ ਸੂਰਜ ਦੇ ਆਲੇ ਦੁਆਲੇ ਉਸ ਦੀ ਪਰਿਕਰਮਾ ਕਰਨ ਲੱਗੇ ਤੇ ਕਈ ਕਰੋੜ ਸਾਲਾਂ ਵਿੱਚ ਇਹ ਆਪਸ ਵਿੱਚ ਟਕਰਾਉਂਦੇ ਰਹੇ ਤੇ ਇਹਨਾਂ ਦੇ ਟਕਰਾਉਣ ਦੇ ਕਾਰਨ ਹੀ ਬੁੱਧ, ਮੰਗਲ, ਧਰਤੀ ਤੇ ਸ਼ੁੱਕਰ ਗ੍ਰਹਿ ਵਰਗੇ ਗ੍ਰਹਿ ਹੋਂਦ ਵਿੱਚ ਆਏ। ਤੇ ਜੋ ਅਸੀਂ ਕਿਤਾਬਾਂ ਵਿੱਚ ਸੂਰਜ ਦੇ ਆਲੇ ਦੁਆਲੇ ਸਾਰੇ ਗ੍ਰਹਿ ਘੁੰਮਦੇ ਦੇਖੇ ਨੇ, ਅਸਲ ਵਿੱਚ ਤਾਂ ਇਸ ਤਰ੍ਹਾਂ ਹੀ ਘੁੰਮਦੇ ਨੇ, ਪਰ ਰਿਐਲਿਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੂਰਜ ਵੀ ਇੱਕ ਥਾਂ ਤੇ ਸਥਿਰ ਨਹੀਂ ਹੈ ਤੇ ਨਾ ਹੀ ਇੱਕ ਥਾਂ ਤੇ ਖੜੇ ਹੋ ਕੇ ਸੂਰਜ ਦੇ ਆਲੇ ਦੁਆਲੇ ਇਹ ਚੱਕਰ ਲਗਾ ਰਹੇ ਨੇ, ਬਲਕਿ ਇਹ ਸਾਰੇ ਹੀ ਮੂਵ ਕਰ ਰਹੇ ਨੇ ਤੇ ਸੂਰਜ ਵੀ ਮਿਲਕੀ ਵੇ ਦੇ ਸੈਂਟਰ ਦਾ ਚੱਕਰ ਲਗਾ ਰਿਹਾ ਹੈ। ਵਿਗਿਆਨੀਆਂ ਅਨੁਸਾਰ ਉਸ ਸਮੇਂ ਧਰਤੀ ਅਤੇ ਮੰਗਲ ਦੇ ਵਿਚਕਾਰ ਇੱਕ ਥੀਆ ਨਾਮ ਦਾ ਗ੍ਰਹਿ ਵੀ ਮੌਜੂਦ ਹੁੰਦਾ ਸੀ।
ਪਰ ਹੌਲੀ-ਹੌਲੀ ਥੀਆ ਗ੍ਰਹਿ ਹੀ ਆ ਕੇ ਧਰਤੀ ਨਾਲ ਟਕਰਾ ਗਿਆ ਤੇ ਇਸ ਤੋਂ ਬਾਅਦ ਧਰਤੀ ਦੇ ਟੁਕੜੇ ਸਪੇਸ ਵਿੱਚ ਧਰਤੀ ਦੇ ਆਲੇ-ਦੁਆਲੇ ਰਿੰਗ ਬਣਾ ਕੇ ਘੁੰਮਣ ਲੱਗੇ ਤੇ ਇਹਨਾਂ ਟੁਕੜਿਆਂ ਦੇ ਟਕਰਾਅ ਕਾਰਨ ਹੀ ਫਿਰ ਚੰਦ ਦਾ ਨਿਰਮਾਣ ਹੋਇਆ। ਤੇ ਇਸ ਸਮੇਂ ਧਰਤੀ ਤੇ ਇੱਕ ਹੀ ਸਮੁੰਦਰ ਸੀ ਤੇ ਉਹ ਸੀ 1900 ਡਿਗਰੀ ਸੈਲਸੀਅਸ ਤਾਪਮਾਨ ਤੇ ਉਬਲਦੇ ਹੋਏ ਲਾਵੇ ਦਾ ਸਮੁੰਦਰ। ਇਹ ਲਾਵਾ ਉਲਕਾ ਪਿੰਡ ਦੇ ਟਕਰਾਉਣ ਨਾਲ ਬਣਿਆ ਸੀ, ਪਰ ਹੁਣ ਧਰਤੀ ਰਿਵਰਸ ਤਾਪਮਾਨ ਤੇ ਚਲੀ ਗਈ। ਉਸ ਸਮੇਂ ਧਰਤੀ ਦਾ ਆਪਣਾ ਐਟਮੋਸਫੀਅਰ ਨਾ ਹੋਣ ਕਰਕੇ ਉਲਕਾ ਪਿੰਡ ਧਰਤੀ ਤੇ ਡਿੱਗਦੇ ਰਹਿੰਦੇ ਸੀ। ਅੱਜ ਤੋਂ 300 ਕਰੋੜ ਸਾਲ ਪਹਿਲਾਂ ਧਰਤੀ ਤੇ ਅਜਿਹਾ ਸਮਾਂ ਆਇਆ ਜਦੋਂ ਵਾਤਾਵਰਣ ਲਗਭਗ ਸਥਿਰ ਹੋਣ ਲੱਗਾ। ਜਵਾਲਾਮੁਖੀ ਨਿਕਲਣੇ ਘੱਟ ਹੋ ਗਏ ਤਾਂ ਧਰਤੀ ਦਾ ਇੱਕ ਦਿਨ 12 ਘੰਟੇ ਦਾ ਹੁੰਦਾ। ਹੁਣ ਸਾਲ ਦਰ ਸਾਲ ਬੀਤਦੇ ਗਏ ਤੇ ਹੌਲੀ-ਹੌਲੀ ਧਰਤੀ ਤੇ ਸੂਖਮ ਜੀਵ ਵਧਣ ਲੱਗੇ ਤੇ ਇਕੱਠੇ ਇੱਕ ਸਮੂਹ ਵਿੱਚ ਰਹਿਣ ਲੱਗੇ। ਵਿਗਿਆਨੀਆਂ ਅਨੁਸਾਰ ਇਹੀ ਉਹ ਸਮਾਂ ਸੀ ਜਦੋਂ ਧਰਤੀ ਦੇ ਥੱਲੇ ਕਿਸੇ ਕੋਨੇ ਵਿੱਚ ਸੂਖਮ ਜੀਵਾਂ ਦਾ ਨਿਰਮਾਣ ਹੋਇਆ। ਉਸ ਸਮੇਂ ਧਰਤੀ ਤੇ ਜੀਵਨ ਨਹੀਂ ਸੀ, ਪਰ ਪਾਣੀ ਦੇ ਅੰਦਰ ਜੀਵਨ ਬਣਨਾ ਸ਼ੁਰੂ ਹੋ ਗਿਆ। ਉੱਥੇ ਐਲਗੀ ਨਾਮ ਦਾ ਪੌਦਾ ਬਣਨਾ ਸ਼ੁਰੂ ਹੋਇਆ। ਐਲਗੀ ਦਾ ਮਤਲਬ ਹਰੀ ਕਾਈ। ਇਹ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਫੋਟੋਸਿੰਥੇਸਿਸ ਦਾ ਸਹਾਰਾ ਲੈਂਦਾ ਸੀ, ਜਿਸ ਦੌਰਾਨ ਇਹ ਆਕਸੀਜਨ ਪ੍ਰੋਡਿਊਸ ਕਰਦਾ ਤੇ ਧਰਤੀ ਉੱਤੇ ਆਕਸੀਜਨ ਬਹੁਤ ਜ਼ਿਆਦਾ ਬਣਨ ਲੱਗੀ ਤੇ ਆਕਸੀਜਨ ਨੇ ਓਜ਼ੋਨ ਲੇਅਰ ਨੂੰ ਜਨਮ ਦਿੱਤਾ, ਜਿਸ ਦੌਰਾਨ ਹਾਨੀਕਾਰਕ ਯੂਵੀ ਕਿਰਨਾਂ ਧਰਤੀ ਤੇ ਆਉਣੀਆਂ ਬੰਦ ਹੋ ਗਈਆਂ ਤੇ ਅੱਜ ਤੋਂ ਕਰੀਬ 250 ਕਰੋੜ ਸਾਲ ਪਹਿਲਾਂ ਅਜਿਹੇ ਜੀਵਾਂ ਦਾ ਨਿਰਮਾਣ ਹੋਇਆ ਜੋ ਜਿਉਂਦੇ ਰਹਿਣ ਲਈ ਪਾਣੀ ਅੰਦਰਲੇ ਖਣਿਜ ਪਦਾਰਥ ਤੇ ਧੁੱਪ ਦਾ ਇਸਤੇਮਾਲ ਕਰਦੇ ਤੇ ਸਰੀਰ ਵਿੱਚੋਂ ਵੇਸਟੇਜ ਦੀ ਜਗ੍ਹਾ ਆਕਸੀਜਨ ਬਾਹਰ ਕੱਢਦੇ ਸੀ। ਇਸ ਸਮੇਂ ਤੱਕ ਜਵਾਲਾਮੁਖੀ ਨਿਕਲਣੇ ਬੰਦ ਹੋ ਗਏ ਸੀ। ਇਹਨਾਂ ਸੂਖਮ ਜੀਵਾਂ ਦੇ ਕਾਰਨ ਹੀ ਧਰਤੀ ਉੱਤੇ ਆਕਸੀਜਨ ਲੈਵਲ ਵਧਣ ਲੱਗਿਆ, ਜਿਸ ਕਰਕੇ ਪ੍ਰਿਥਵੀ ਦੇ ਜ਼ਿਆਦਾਤਰ ਹਿੱਸੇ ਵਿੱਚ ਹੁਣ ਸੂਖਮ ਜੀਵ ਫੈਲ ਗਏ। ਪ੍ਰਿਥਵੀ ਉੱਤੇ ਆਕਸੀਜਨ ਹੋਣ ਕਰਕੇ ਪ੍ਰਿਥਵੀ ਦਾ ਵਾਯੂਮੰਡਲ ਬਣਨ ਲੱਗਿਆ ਤੇ ਧਰਤੀ ਉੱਤੇ ਮਤਲਬ ਸਭ ਤੋਂ ਪਹਿਲਾਂ ਉੱਲੀ ਦਾ ਜਨਮ ਤੇ ਉੱਲੀ ਤੋਂ ਛੋਟੇ ਪੌਦੇ ਤੇ ਪੌਦਿਆਂ ਤੋਂ ਵੱਡੇ ਦਰਖਤ ਬਣਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਤੇ ਧਰਤੀ ਉੱਤੇ ਬਹੁਤ ਹੀ ਸੰਘਣਾ ਜੰਗਲ ਤਿਆਰ ਹੋ ਗਿਆ ਤੇ ਜੋ ਦਰਖਤ ਟੁੱਟ ਕੇ ਗਿਰ ਜਾਂਦੇ ਉਹਨਾਂ ਨੂੰ ਡੀਕੰਪੋਸਟ ਕਰਨ ਵਾਲੇ ਬੈਕਟੀਰੀਆ ਅਜੇ ਬਣੇ ਨਹੀਂ ਸੀ, ਜਿਸ ਕਰਕੇ ਮਿੱਟੀ ਦੀਆਂ ਪਰਤਾਂ ਉਸ ਤੇ ਚੜ੍ਹਨ ਲੱਗੀਆਂ ਤੇ ਉਹ ਦਰਖਤ ਧਰਤੀ ਥੱਲੇ ਦੱਬ ਗਏ। ਜੋ ਅੱਜ ਅਸੀਂ ਕੋਲਾ ਧਰਤੀ ਵਿੱਚੋਂ ਕੱਢਦੇ ਹਾਂ, ਉਹ ਇਹਨਾਂ ਦਰਖਤਾਂ ਤੋਂ ਹੀ ਕਰੋੜਾਂ ਸਾਲਾਂ ਵਿੱਚ ਬਣਿਆ ਹੈ।
ਇਸ ਸਮੇਂ ਸਾਰੀ ਧਰਤੀ ਹੀ ਜੰਗਲ ਹੋਣ ਕਰਕੇ ਉਸ ਸਮੇਂ ਆਕਸੀਜਨ ਵੀ ਬਹੁਤ ਵੱਧ ਸੀ ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਹੀ ਕਾਰਨ ਸੀ ਕਿ ਉਸ ਸਮੇਂ ਦੇ ਕੀੜੇ ਮਕੌੜੇ ਵੀ ਅੱਜ ਦੇ ਸਮੇਂ ਦੇ ਘੋੜਿਆਂ ਜਿੰਨੇ ਵੱਡੇ ਸੀ। ਜਿਸ ਤੋਂ ਬਾਅਦ ਆਕਸੀਜਨ ਘਟਣ ਨਾਲ ਇਹਨਾਂ ਵਿੱਚੋਂ 95% ਕੀੜੇ ਮਕੌੜੇ ਅਲੋਪ ਹੋ ਗਏ ਤੇ ਬਾਕੀ ਦੀਆਂ 5% ਪ੍ਰਜਾਤੀਆਂ ਨੇ ਪਰਿਵਰਤਨ ਹੋਣ ਨਾਲ ਸਰਵਾਈਵ ਕਰ ਲਿਆ। ਪਹਿਲਾਂ ਇਨਸਾਨ ਵੀ ਬਹੁਤ ਵੱਡੇ ਹੁੰਦੇ ਸੀ, ਸੋ ਹੁਣ ਇਨਸਾਨਾਂ ਦਾ ਹੌਲੀ-ਹੌਲੀ ਇੰਚਾਂ ਦੇ ਹਿਸਾਬ ਨਾਲ ਕੱਦ ਛੋਟਾ ਹੁੰਦਾ ਜਾ ਰਿਹਾ ਹੈ। ਹਜ਼ਾਰਾਂ ਸਾਲਾਂ ਬਾਅਦ ਅਜਿਹਾ ਸਮਾਂ ਆਇਆ ਜਦੋਂ ਧਰਤੀ ਤੇ ਲੋੜ ਤੋਂ ਵੱਧ ਆਕਸੀਜਨ ਹੋਣ ਕਰਕੇ ਇਹ ਸੂਖਮ ਜੀਵ ਮਰਨੇ ਸ਼ੁਰੂ ਹੋ ਗਏ। ਉਸ ਸਮੇਂ ਪ੍ਰਿਥਵੀ ਦਾ ਤਾਪਮਾਨ ਠੰਡਾ ਹੋ ਗਿਆ, ਪਰ ਆਕਸੀਜਨ ਨਾਲ ਭਰ ਗਿਆ ਸੀ। ਇਹ ਅੱਜ ਤੋਂ 150 ਕਰੋੜ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਧਰਤੀ ਤੇ ਮੌਜੂਦ ਆਕਸੀਜਨ ਦੇ ਸੈੱਲ ਆਇਰਨ ਦੇ ਸੈੱਲਸ ਨਾਲ ਕੋਲਾਈਡ ਹੋ ਗਏ। ਉਸ ਸਮੇਂ ਧਰਤੀ ਮੰਗਲ ਗ੍ਰਹਿ ਵਰਗੀ ਲਾਲ ਹੋ ਗਈ ਸੀ। ਤੇ ਅੱਜ ਤੋਂ 75 ਕਰੋੜ ਸਾਲ ਪਹਿਲਾਂ ਧਰਤੀ ਤੇ ਬਹੁਤ ਤਕੜਾ ਆਈਸ ਏਜ ਆਇਆ ਤੇ ਪੂਰੀ ਧਰਤੀ ਬਰਫ਼ ਦੀ ਮੋਟੀ ਚਾਦਰ ਨਾਲ ਢੱਕੀ ਗਈ। ਤੇ ਆਮ ਤੌਰ ਤੇ ਸੂਰਜ ਦੀਆਂ ਕਿਰਨਾਂ ਧਰਤੀ ਸੋਖ ਲੈਂਦੀ ਹੈ, ਪਰ ਇਸ ਸਮੇਂ ਬਰਫ਼ ਬਹੁਤ ਜ਼ਿਆਦਾ ਮੋਟੀ ਹੋਣ ਕਰਕੇ ਕਿਰਨਾਂ ਰਿਫਲੈਕਟ ਹੋ ਕੇ ਵਾਪਸ ਮੁੜ ਜਾਂਦੀਆਂ ਸੀ, ਜਿਸ ਕਾਰਨ ਕਈ ਲੱਖਾਂ ਸਾਲਾਂ ਤੱਕ ਧਰਤੀ ਮੋਟੀ ਬਰਫ਼ ਦੀ ਚਾਦਰ ਨਾਲ ਢੱਕੀ ਰਹੀ। ਇਸ ਤੋਂ ਬਾਅਦ ਫਿਰ ਜਵਾਲਾਮੁਖੀ ਨਿਕਲਣੇ ਸ਼ੁਰੂ ਹੋਏ ਤੇ ਜਵਾਲਾਮੁਖੀ ਫਟਣ ਦੇ ਕਾਰਨ ਬਾਹਰ ਬਰਫ਼ ਤਾਂ ਪਿਘਲ ਗਈ, ਪਰ ਫਿਰ ਤੋਂ ਦੁਬਾਰਾ ਐਸਿਡ ਰੇਨ ਸ਼ੁਰੂ ਹੋ ਗਈ, ਫਿਰ ਤੋਂ ਆਈਸ ਏਜ ਆਇਆ। ਇਸ ਤਰ੍ਹਾਂ ਬਾਰ-ਬਾਰ ਕਈ ਲੱਖਾਂ ਸਾਲਾਂ ਤੱਕ ਚੱਲਿਆ, ਪਰ ਇਸ ਤੋਂ ਬਾਅਦ ਬਚੇ ਹੋਏ ਜੀਵ ਸਰਵਾਈਵ ਕਰ ਰਹੇ ਸੀ। ਇਹ ਸਾਰੇ ਜੀਵ ਸੂਖਮ ਜੀਵਾਂ ਤੋਂ ਬਣੇ ਹੋਏ ਸੀ, ਜਿਵੇਂ ਪਹਿਲਾਂ ਇੱਕ ਸੈੱਲ ਵਾਲੇ ਜੀਵ, ਫਿਰ ਦੋ ਸੈੱਲਾਂ ਵਾਲੇ ਜੀਵ, ਇਸ ਤਰ੍ਹਾਂ ਇਹਨਾਂ ਦੀ ਸ਼ੁਰੂਆਤ ਹੋਈ। ਤੇ ਆਈਸ ਏਜ ਦੇ ਕਾਰਨ ਵੀ ਸਮੁੰਦਰ ਦੇ ਵਿੱਚ ਵਾਲੇ ਪੌਦਿਆਂ ਦਾ ਨੁਕਸਾਨ ਘੱਟ ਹੋਇਆ। ਤੇ ਅੱਜ ਤੋਂ ਕਰੀਬ 47 ਕਰੋੜ ਸਾਲ ਪਹਿਲਾਂ ਧਰਤੀ ਦੀ ਉੱਪਰਲੀ ਸਤ੍ਹਾ ਤੇ ਪਹਿਲੀ ਵਾਰ ਮਾਮੋਸ ਨਾਮ ਦਾ ਪੌਦਾ ਉੱਗਣਾ ਸ਼ੁਰੂ ਹੋਇਆ ਤੇ ਇਸ ਤੋਂ ਬਾਅਦ ਫਿਰ ਹੌਲੀ-ਹੌਲੀ ਧਰਤੀ ਤੇ ਚਾਰੇ ਪਾਸੇ ਪੌਦੇ ਤੇ ਦਰਖਤ ਹੀ ਪੈਦਾ ਹੋ ਗਏ। ਉਸ ਸਮੇਂ ਦਰਖਤਾਂ ਦੀ ਲੰਬਾਈ 80 ਤੋਂ 100 ਫੁੱਟ ਜਿੰਨੀ ਹੁੰਦੀ ਸੀ। ਸੋ ਦਰਖਤਾਂ ਦੀ 80 ਤੋਂ 100 ਫੁੱਟ ਦੀ ਲੰਬਾਈ ਹੋਣੀ ਹੈਰਾਨੀ ਵਾਲੀ ਗੱਲ ਨਹੀਂ ਹੈ। ਧਰਤੀ ਦੀ ਸਾਰੀ ਜ਼ਮੀਨ ਇੱਕ ਜਗ੍ਹਾ ਤੇ ਇਕੱਠੀ ਹੋ ਗਈ, ਜਿਸ ਨੂੰ ਪੈਂਜੀਆ ਆਈਲੈਂਡ ਕਿਹਾ ਜਾਂਦਾ, ਤੇ ਅੱਜ ਤੋਂ 20 ਕਰੋੜ ਸਾਲ ਪਹਿਲਾਂ ਪੈਂਜੀਆ ਮਹਾਂਦੀਪ ਟੁੱਟਣਾ ਸ਼ੁਰੂ ਹੋ ਗਿਆ ਤੇ ਇਸ ਦੇ ਟੁੱਟਣ ਨਾਲ ਧਰਤੀ ਦੀ ਜ਼ਿਆਦਾ ਜ਼ਮੀਨ ਪਾਣੀ ਦੇ ਸੰਪਰਕ ਵਿੱਚ ਆਉਣੀ ਸ਼ੁਰੂ ਹੋ ਗਈ ਤੇ ਪਾਣੀ ਦੇ ਸੰਪਰਕ ਵਿੱਚ ਆਉਣ ਨਾਲ ਚਾਰੇ ਪਾਸੇ ਹਰਿਆਲੀ ਫੈਲ ਗਈ। ਹਰਿਆਲੀ ਫੈਲਣ ਕਾਰਨ ਬਹੁਤ ਜ਼ਿਆਦਾ ਜੰਗਲਾਂ ਦੀ ਮਾਤਰਾ ਵੱਧ ਗਈ ਤੇ ਆਕਸੀਜਨ ਵੀ ਵੱਧ ਗਈ।
ਧਰਤੀ ਦਾ ਤਾਪਮਾਨ ਲਗਭਗ ਸਥਿਰ ਹੋ ਗਿਆ ਸੀ। ਉਸ ਸਮੇਂ 21 ਤੋਂ 23 ਘੰਟੇ ਦਾ ਦਿਨ ਹੋਇਆ ਕਰਦਾ ਸੀ ਤੇ ਹੁਣ ਸਮੁੰਦਰੀ ਜੀਵਾਂ ਦਾ ਧਰਤੀ ਤੇ ਬਾਹਰ ਰਹਿਣ ਕਰਕੇ ਉਹਨਾਂ ਦੇ ਸਰੀਰ ਦਾ ਰੰਗ ਰੂਪ ਬਦਲ ਰਿਹਾ ਸੀ। ਹੌਲੀ-ਹੌਲੀ ਇਹਨਾਂ ਵਿੱਚੋਂ ਇੱਕ ਜਾਨਵਰ ਡਾਇਨਾਸੌਰ ਵੀ ਸਾਹਮਣੇ ਆਇਆ। ਡਾਇਨਾਸੌਰ ਜਾਨਵਰ ਜ਼ਿਆਦਾ ਆਕਸੀਜਨ ਲੈਣ ਵਾਲਾ ਜਾਨਵਰ ਸੀ ਤੇ ਉਸ ਸਮੇਂ ਬਹੁਤ ਭਾਰੀ ਮਾਤਰਾ ਵਿੱਚ ਆਕਸੀਜਨ ਵੱਧ ਗਈ ਸੀ ਤੇ ਡਾਇਨਾਸੌਰ ਦੀਆਂ ਪ੍ਰਜਾਤੀਆਂ ਵਿੱਚ ਵੀ ਵਾਧਾ ਹੋਣ ਲੱਗ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਡਾਇਨਾਸੌਰ ਨੇ 20 ਤੋਂ 30 ਕਰੋੜ ਸਾਲ ਤੱਕ ਧਰਤੀ ਤੇ ਰਾਜ ਕੀਤਾ। ਉਸ ਸਮੇਂ ਡਾਇਨਾਸੌਰ ਪਾਣੀ, ਜ਼ਮੀਨ ਤੇ ਹਵਾ ਸਾਰੇ ਕਿਤੇ ਰਾਜ ਕਰਦੇ ਸੀ। ਅੱਜ ਤੋਂ 6-7 ਕਰੋੜ ਸਾਲ ਪਹਿਲਾਂ ਜਦੋਂ ਪੈਂਜੀਆ ਆਈਲੈਂਡ ਅਲੱਗ ਹੋ ਗਿਆ ਸੀ, ਤਾਂ ਅੱਜ ਦਾ ਭਾਰਤ ਸਮੁੰਦਰ ਤੇ ਤੈਰਦਾ ਹੋਇਆ ਸਿੱਧਾ ਆ ਕੇ ਅੱਜ ਦੇ ਤਿੱਬਤ ਨਾਲ ਟਕਰਾਇਆ ਤੇ ਇਸ ਟਕਰਾਅ ਕਾਰਨ ਹੀ ਹਿਮਾਲਿਆ ਦੀ ਉਤਪਤੀ ਹੋਈ। ਅੱਜ ਤੋਂ 6 ਕਰੋੜ ਸਾਲ ਪਹਿਲਾਂ ਮਾਊਂਟ ਐਵਰੈਸਟ ਤੋਂ ਵੱਡਾ ਤਕਰੀਬਨ 4.5 ਲੱਖ ਕਰੋੜ ਕਿਲੋ ਵਜ਼ਨ ਦਾ ਉਲਕਾ ਪਿੰਡ ਤਕਰੀਬਨ 80,000 ਤੋਂ ਵੱਧ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਧਰਤੀ ਵੱਲ ਆ ਰਿਹਾ ਸੀ ਤੇ ਪ੍ਰਿਥਵੀ ਦੇ ਐਟਮੋਸਫੇਅਰ ਵਿੱਚ ਪਹੁੰਚਦੇ ਹੀ ਉਸ ਵਿੱਚ ਅੱਗ ਲੱਗ ਗਈ ਤੇ ਉਹ ਜਲਦਾ ਹੋਇਆ ਹੀ ਧਰਤੀ ਨਾਲ ਟਕਰਾ ਗਿਆ। ਇਸ ਦੇ ਟਕਰਾਉਣ ਨਾਲ ਜੋ ਇਸ ਵਿੱਚੋਂ ਊਰਜਾ ਨਿਕਲੀ, ਉਹ ਅੱਜ ਦੇ ਸਮੇਂ ਦੇ 10 ਕਰੋੜ ਪਰਮਾਣੂ ਬੰਬ ਇਕੱਠੇ ਫਟਣ ਦੇ ਬਰਾਬਰ ਸੀ ਤੇ ਜਿੱਥੇ ਇਹ ਉਲਕਾ ਪਿੰਡ ਵੱਜਿਆ, ਉੱਥੋਂ ਦੇ ਦਰਖਤ, ਪੌਦੇ, ਜਾਨਵਰ ਸਾਰਾ ਕੁਝ ਇੱਕ ਸੈਕਿੰਡ ਵਿੱਚ ਸੁਆਹ ਬਣ ਗਿਆ ਤੇ ਸਾਰੇ ਪਾਸੇ ਧੂੜ ਫੈਲ ਗਈ ਤੇ ਸਮੁੰਦਰ ਵਿੱਚ ਸੁਨਾਮੀਆਂ ਆ ਗਈਆਂ, ਸਾਰੇ ਪਾਸੇ ਭੂਚਾਲ ਆ ਗਿਆ। ਕੁਝ ਹੀ ਘੰਟਿਆਂ ਵਿੱਚ ਵਾਤਾਵਰਨ ਵਿੱਚ ਖਤਰਨਾਕ ਗੈਸਾਂ ਫੈਲ ਗਈਆਂ ਤੇ ਧਰਤੀ ਨਰਕ ਬਣ ਗਈ। ਡਾਇਨਾਸੌਰ ਗੈਸ ਘੁੱਟਣ, ਅੱਗ ਤੇ ਭੁੱਖ ਕਾਰਨ ਪੂਰੀ ਤਰ੍ਹਾਂ ਵਿਲੁਪਤ ਹੋ ਗਏ। ਉਸ ਸਮੇਂ ਸਾਡੇ ਪੂਰਵਜ ਧਰਤੀ ਦੇ ਅੰਦਰ ਰਹਿੰਦੇ ਸੀ, ਜਿਸ ਕਾਰਨ ਉਹ ਸਰਵਾਈਵ ਕਰ ਸਕੇ। ਪ੍ਰਿਥਵੀ ਸਾਰੇ ਪਾਸੇ ਤੋਂ ਕਾਲੀ ਤੇ ਹਨੇਰੀ ਹੋ ਗਈ, ਜਿਸ ਕਾਰਨ ਧੁੱਪ ਵੀ ਧਰਤੀ ਤੱਕ ਨਹੀਂ ਪਹੁੰਚ ਪਾ ਰਹੀ ਸੀ। ਪ੍ਰਿਥਵੀ ਉੱਤੇ ਜ਼ਿਆਦਾਤਰ ਜਾਨਵਰ ਤੇ ਦਰਖਤ ਅਲੋਪ ਹੋ ਗਏ ਤੇ ਧਰਤੀ ਉੱਤੇ ਦੁਬਾਰਾ ਤੋਂ ਐਸਿਡ ਰੇਨ ਹੋਣੀ ਸ਼ੁਰੂ ਹੋ ਗਈ ਤੇ ਫਿਰ ਤੋਂ ਧਰਤੀ ਤੇ ਆਈਸ ਏਜ ਆਇਆ, ਪਰ ਇਸ ਵਾਰ ਇਹ ਬਰਫ਼ ਲੱਖਾਂ ਸਾਲਾਂ ਤੱਕ ਨਹੀਂ ਜੰਮੀ ਰਹੀ, ਸਿਰਫ 80-90 ਹਜ਼ਾਰ ਸਾਲ ਵਿੱਚ ਹੀ ਇਹ ਬਰਫ਼ ਪਿਘਲਣ ਲੱਗੀ। ਜਿਵੇਂ ਹੀ ਧਰਤੀ ਤੇ ਵਾਤਾਵਰਨ ਸਹੀ ਹੋਣਾ ਸ਼ੁਰੂ ਹੋਇਆ ਤਾਂ ਧਰਤੀ ਥੱਲੇ ਵਾਲੇ ਜੀਵ ਬਾਹਰ ਨਿਕਲਣੇ ਸ਼ੁਰੂ ਹੋ ਗਏ। ਇਸ ਸਮੇਂ ਬਰਫ਼ ਪਿਘਲ ਰਹੀ ਸੀ ਤੇ ਅੱਜ ਦੇ ਅਫਰੀਕਾ ਦੇ ਜੰਗਲ ਕਾਫੀ ਠੰਡੇ ਹੋਇਆ ਕਰਦੇ ਸੀ, ਜਿਸ ਕਾਰਨ ਇਹ ਜੀਵ ਬਾਂਦਰਾਂ ਵਿੱਚ ਤਬਦੀਲ ਹੋਏ। ਪਰ ਜਿਵੇਂ-ਜਿਵੇਂ ਧਰਤੀ ਗਰਮ ਹੋਣ ਲੱਗੀ, ਅਫਰੀਕਾ ਦੇ ਇਹ ਜੰਗਲ ਸੁੱਕਣ ਲੱਗੇ।
ਜੰਗਲ ਦੀਆਂ ਚੀਜ਼ਾਂ ਖਾਣ ਵਾਲੇ ਬਾਂਦਰਾਂ ਨੂੰ ਖਾਣੇ ਦੀ ਕਮੀ ਹੋਣ ਲੱਗੀ। ਖਾਣੇ ਦੀ ਤਲਾਸ਼ ਵਿੱਚ ਇਹਨਾਂ ਬਾਂਦਰਾਂ ਨੇ ਆਪਣੇ ਪੈਰਾਂ ਤੇ ਚੱਲਣਾ ਸ਼ੁਰੂ ਕੀਤਾ, ਜਿਸ ਨਾਲ ਇਹਨਾਂ ਨੂੰ ਦੂਜੇ ਜਾਨਵਰਾਂ ਦਾ ਸ਼ਿਕਾਰ ਕਰਨ ਵਿੱਚ ਆਸਾਨੀ ਹੁੰਦੀ ਤੇ ਅੱਜ ਤੋਂ 11 ਲੱਖ ਸਾਲ ਪਹਿਲਾਂ ਬਾਂਦਰ ਬਾਨਰ ਵਿੱਚ ਤਬਦੀਲ ਹੋਏ। ਖਾਣੇ ਦੀ ਤਲਾਸ਼ ਵਿੱਚ ਇਹ ਬਾਨਰ ਧਰਤੀ ਦੇ ਹੋਰ ਹਿੱਸਿਆਂ ਵਿੱਚ ਫੈਲਣ ਲੱਗੇ। ਇਹਨਾਂ ਦਾ ਰੰਗ ਰੂਪ ਵੀ ਉੱਥੋਂ ਦੇ ਵਾਤਾਵਰਣ ਦੇ ਹਿਸਾਬ ਨਾਲ ਢਲਣ ਲੱਗਿਆ। ਸਮਾਂ ਬੀਤਣ ਦੇ ਨਾਲ-ਨਾਲ ਇਹ ਏਪਸ ਆਦਿਵਾਸੀ ਬਣੇ ਤੇ ਤੁਹਾਨੂੰ ਦੱਸ ਦਈਏ ਕਿ ਇਨਸਾਨ ਹੋਮਿਨਸ ਤੋਂ ਬਣਿਆ। ਜਦੋਂ ਜੰਗਲ ਸੁੱਕ ਗਏ, ਸਿਰਫ ਵੱਡੇ ਦਰਖਤ ਹੀ ਬਚੇ। ਇਹ 6.7 ਮਿਲੀਅਨ ਸਾਲ ਪੁਰਾਣੀ ਗੱਲ ਹੈ। ਇਸ ਨੂੰ ਪ੍ਰੀ ਹਿਸਟਰੀ ਕਿਹਾ ਜਾਂਦਾ ਹੈ। ਹੋਮਿਨਸ ਬਾਂਦਰਾਂ ਦੀ ਤਰ੍ਹਾਂ ਦਿਸਦੇ ਸੀ। ਜਦੋਂ ਵੱਡੇ ਦਰਖਤ ਹੀ ਬਚੇ ਤਾਂ ਇਹਨਾਂ ਨੇ ਆਪਣਾ ਸਰਵਾਈਵ ਕਰਨ ਲਈ ਆਪਣੀਆਂ ਅਗਲੀਆਂ ਲੱਤਾਂ ਨੂੰ ਦਰਖਤਾਂ ਤੇ ਚੜ੍ਹਨ ਲਈ ਵਰਤਣਾ ਸ਼ੁਰੂ ਕਰ ਦਿੱਤਾ ਤੇ ਫਿਰ ਹੌਲੀ-ਹੌਲੀ ਇਹਨਾਂ ਨੇ ਦੋ ਲੱਤਾਂ ਤੇ ਹੀ ਤੁਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਸਰਵਾਈਵ ਕਰਨ ਲਈ ਪੱਥਰ ਤੋਂ ਹਥਿਆਰ ਬਣਾਉਣਾ ਸ਼ੁਰੂ ਕੀਤਾ ਤੇ ਜੰਗਲੀ ਜਾਨਵਰਾਂ ਨੂੰ ਮਾਰ ਕੇ ਖਾਣਾ ਸ਼ੁਰੂ ਕਰ ਦਿੱਤਾ। 1.1 ਮਿਲੀਅਨ ਸਾਲ ਪਹਿਲਾਂ ਹੋਮੋ ਇਰੈਕਟਸ ਨਾਮ ਦੀ ਪ੍ਰਜਾਤੀ ਆਈ, ਜੋ ਅਸਲ ਮਾਇਨੇ ਵਿੱਚ ਸਿੱਧੀ ਰਹਿ ਸਕਦੀ ਸੀ ਤੇ ਦੋ ਪੈਰਾਂ ਤੇ ਵੀ ਤੁਰ ਸਕਦੀ ਸੀ। ਇਸ ਤੋਂ ਪਹਿਲਾਂ ਝੁਕ ਕੇ ਤੁਰਨ ਵਾਲੇ ਲੋਕ ਸੀ। ਇਸੇ ਪ੍ਰਜਾਤੀ ਨੇ ਹੀ ਅੱਗ ਦੀ ਖੋਜ ਵੀ ਕੀਤੀ, ਜਿਸ ਨਾਲ ਉਹ ਆਪਣੇ ਸ਼ਿਕਾਰ ਨੂੰ ਪਕਾ ਕੇ ਖਾਣ ਲੱਗੇ। ਇਸ ਦੇ ਨਾਲ ਹੀ ਉਹਨਾਂ ਦੇ ਦਿਮਾਗ ਦਾ ਸਾਈਜ਼ ਵੀ ਵਧਣ ਲੱਗਿਆ, ਕਿਉਂਕਿ ਹੁਣ ਬਹੁਤ ਸਾਰੇ ਪ੍ਰੋਟੀਨ ਉਹਨਾਂ ਦੇ ਸਰੀਰ ਨੂੰ ਮਿਲਣ ਲੱਗੇ। ਅੱਜ ਤੋਂ 300-400 ਹਜ਼ਾਰ ਸਾਲ ਪਹਿਲਾਂ ਹੋਮੋ ਸੇਪੀਅਨਸ ਨਾਮ ਦੀ ਪ੍ਰਜਾਤੀ ਨਿਕਲ ਕੇ ਆਈ। ਇਹ ਪ੍ਰਜਾਤੀ ਅਫਰੀਕਾ ਤੋਂ ਧਰਤੀ ਦੇ ਹੋਰ ਹਿੱਸਿਆਂ ਵਿੱਚ ਜਾਣ ਲੱਗੀ। ਇਹਨਾਂ ਨੇ ਹਥਿਆਰਾਂ ਨੂੰ ਬਹੁਤ ਹੀ ਆਧੁਨਿਕ ਕਰ ਲਿਆ ਤੇ ਹਰ ਪਾਸੇ ਫੈਲਣ ਲੱਗੇ। ਇਹਨਾਂ ਨੇ 40 ਤੋਂ 50 ਹਜ਼ਾਰ ਸਾਲ ਪਹਿਲਾਂ ਭਾਸ਼ਾ ਦੀ ਖੋਜ ਕੀਤੀ, ਜਿਵੇਂ ਕਿ ਹੂ ਹੂ, ਜਿਸ ਨਾਲ ਇਹਨਾਂ ਨੂੰ ਸ਼ਿਕਾਰ ਕਰਨ ਵੇਲੇ ਆਸਾਨੀ ਹੁੰਦੀ ਸੀ। ਇਸ ਤਰ੍ਹਾਂ ਸੌਖਾ ਹੀ ਕਮਿਊਨੀਕੇਟ ਕਰ ਸਕਦੇ ਸੀ। ਇਸ ਤੋਂ ਬਾਅਦ ਦੁਬਾਰਾ ਇੱਕ ਛੋਟਾ ਆਈਸ ਏਜ ਆਇਆ, ਜਿਸ ਨਾਲ ਇਹ ਗੁਫਾ ਵਿੱਚ ਰਹਿ ਕੇ ਅੱਗ ਦੇ ਸਹਾਰੇ ਸਰਵਾਈਵ ਤਾਂ ਕਰ ਗਏ, ਪਰ ਇਹਨਾਂ ਨੂੰ ਖਾਣੇ ਦੀ ਬਹੁਤ ਮੁਸ਼ਕਲ ਹੋਈ। ਜਿਸ ਤੋਂ ਬਾਅਦ ਇਹਨਾਂ ਨੇ ਬਹੁਤ ਹੀ ਮਹੱਤਵਪੂਰਨ ਚੀਜ਼ ਸਿੱਖੀ ਕਿ ਸ਼ਿਕਾਰ ਤੇ ਡਿਪੈਂਡ ਰਹਿਣਾ ਗਲਤ ਹੈ ਤੇ ਤਕਰੀਬਨ 10,000 ਸਾਲ ਪਹਿਲਾਂ ਇਹਨਾਂ ਨੇ ਖੇਤੀਬਾੜੀ ਦੀ ਪਰੰਪਰਾ ਸ਼ੁਰੂ ਕੀਤੀ, ਜਿਸ ਕਾਰਨ ਇਹ ਭੋਜਨ ਸਟੋਰ ਕਰ ਲੈਂਦੇ ਤੇ ਹੁਣ ਇਹ ਹੋਰ ਬਹੁਤ ਸਾਰੀਆਂ ਚੀਜ਼ਾਂ ਤੇ ਵੀ ਧਿਆਨ ਲਾਉਣ ਲੱਗੇ, ਕਿਉਂਕਿ ਇਹਨਾਂ ਦੀ ਹੁਣ ਭੋਜਨ ਦੀ ਮੁਸ਼ਕਲ ਖਤਮ ਹੋ ਗਈ ਸੀ। ਕਿਸੇ ਸਮੇਂ ਇਨਸਾਨ ਦੀ ਸਭ ਤੋਂ ਵੱਡੀ ਮੁਸ਼ਕਲ ਹੀ ਭੋਜਨ ਦੀ ਸੀ ਤੇ ਹੁਣ ਇਹ ਬਹੁਤ ਸਾਰੀਆਂ ਚੀਜ਼ਾਂ ਨੂੰ ਸਟੋਰ ਕਰਨ ਲੱਗ ਗਏ ਤੇ ਇਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਵੀ ਲੈ ਜਾਣ ਲੱਗ ਪਏ।
ਇਸੇ ਦੇ ਚੱਕਰ ਵਿੱਚ ਹੀ ਫਿਰ ਪਹੀਏ ਦੀ ਖੋਜ ਹੋਈ। ਇਸ ਤਰ੍ਹਾਂ ਹੀ ਲੋੜ ਦੇ ਅਨੁਸਾਰ ਬਹੁਤ ਸਾਰੀਆਂ ਚੀਜ਼ਾਂ ਦੀ ਖੋਜ ਹੁੰਦੀ ਗਈ। 2500 ਸਾਲ ਪਹਿਲਾਂ ਇਨਸਾਨ ਧਰਤੀ ਤੋਂ ਬਾਹਰ ਵੀ ਇੰਟਰਸਟ ਲੈਣ ਲੱਗਿਆ ਤੇ 1760 ਦੇ ਇੰਡਸਟਰੀ ਰੈਵੋਲਿਊਸ਼ਨ ਤੋਂ ਬਾਅਦ ਅਸੀਂ ਅੱਜ ਜ਼ਿੰਦਗੀ ਕਿਵੇਂ ਜੀ ਰਹੇ ਹਾਂ, ਇਹ ਅਸੀਂ ਜਾਣਦੇ ਹੀ ਹਾਂ। ਤੇ ਅਸੀਂ ਭਾਸ਼ਾ, ਧਰਮ, ਸੰਸਕ੍ਰਿਤੀ ਦਾ ਨਿਰਮਾਣ ਕੀਤਾ ਹੈ ਤੇ ਸਮੇਂ ਦੇ ਨਾਲ-ਨਾਲ ਅਸੀਂ ਵਿਕਸਿਤ ਹੋ ਗਏ ਹਾਂ। ਅੱਜ ਦੇ ਸਮੇਂ ਅਸੀਂ ਧਰਤੀ ਦੇ ਸਭ ਤੋਂ ਵਿਕਸਿਤ ਪ੍ਰਜਾਤੀ ਹਾਂ ਤੇ ਪ੍ਰਿਥਵੀ ਨੂੰ ਅੱਜ ਵਰਗਾ ਬਣਨ ਵਿੱਚ ਤਕਰੀਬਨ 450 ਕਰੋੜ ਸਾਲ ਦਾ ਸਮਾਂ ਲੱਗਿਆ। ਪਰ ਅਸੀਂ ਇਨਸਾਨਾਂ ਨੇ ਜਿੰਨਾ ਪਿਛਲੇ 100 ਸਾਲਾਂ ਵਿੱਚ ਧਰਤੀ ਨੂੰ ਗੰਦਾ ਤੇ ਗਰਮ ਕੀਤਾ ਹੈ, ਓਨਾ ਅੱਜ ਤੱਕ ਕਿਸੇ ਹੋਰ ਪ੍ਰਜਾਤੀ ਨੇ ਨਹੀਂ ਕੀਤਾ ਤੇ ਨਾ ਹੀ ਇੰਨੀ ਛੇਤੀ ਕਦੀ ਹੋਇਆ। ਅਸੀਂ ਫਿਰ ਤੋਂ ਧਰਤੀ ਨੂੰ ਗਰਮ ਕਰ ਰਹੇ ਹਾਂ ਤੇ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧਾ ਰਹੇ ਹਾਂ। ਵਿਗਿਆਨੀਆਂ ਅਨੁਸਾਰ ਫਿਊਚਰ ਵਿੱਚ ਪ੍ਰਿਥਵੀ ਫਿਰ ਤੋਂ ਬਦਲਣ ਵਾਲੀ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਧਰਤੀ ਕਦੇ ਖਤਮ ਨਹੀਂ ਹੋਵੇਗੀ, ਪਰ ਧਰਤੀ ਤੇ ਜੀਵਨ ਜ਼ਰੂਰ ਬਦਲਦਾ ਰਹੇਗਾ ਤੇ ਜੇਕਰ ਦੁਬਾਰਾ ਤੋਂ ਕੁਦਰਤੀ ਆਫਤ ਆਉਂਦੀ ਹੈ ਤਾਂ ਸਾਨੂੰ ਹੋਰ ਨਵੀਆਂ ਚੀਜ਼ਾਂ ਨਾਲ ਲੜਨਾ ਪਵੇਗਾ ਤੇ ਹੋਰ ਰੈਵੋਲਿਊਸ਼ਨ ਕਰਨਾ ਪਵੇਗਾ। ਸੋ ਜੇਕਰ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ। ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਵੀਡੀਓ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।